ਬਟਾਲਾ ਦੀ ਰਹਿਣ ਵਾਲੀ ਲੜਕੀ ਮਾਨਿਆ ਸੇਠ ਭਾਰਤ ਦੀ ਚੋਟੀ ਦੀ ਚਾਰਟਰਡ ਅਕਾਊਂਟੈਂਟ ਬਣ ਕੇ ਉੱਭਰੀ ਹੈ, ਕਿਉਂਕਿ ਉਸਨੇ ਪੂਰੇ ਭਾਰਤ ਵਿੱਚ ਸੀਏ ਦੀ ਪ੍ਰੀਖਿਆ ਵਿੱਚੋਂ ਦਸਵਾਂ ਰੈਂਕ ਹਾਸਿਲ ਕਰਕੇ ਆਪਣਾ ਅਤੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਹੈ। ਉਸ ਦੀ ਇਸ ਪ੍ਰਾਪਤੀ ਤੋਂ ਬਾਅਦ ਉਸ ਦੇ ਘਰ ਵਧਾਈ ਦੇਣ ਵਾਲਿਆਂ ਦੀ ਭੀੜ ਲੱਗੀ ਹੋਈ ਹੈ।
सीए फाइनल के एग्ज़ाम्स दिए हैं, जिसमें मेरा टेंथ रैंक आया, ऑल इंडिया रैंक, और बस ऐसे ही स्टडीज़ चलती रही और अपने आप रैंक आ गया। बेसिक स्टडी मेरी बटाला से ही, आर डी खोसला स्कूल से। कोचिंग वगैरह मैंने ऑनलाइन ऑल इंडिया में बेसिस पे देते हैं टीचर्स, तो वहीं से ऑनलाइन। वो मेरे पापा सीए हैं, तो मेरे को उन्हीं से उन्हीं को देख के मुझे था कि मुझे भी बनना है, तो बस उसी अकॉर्डिंग, उन्हीं के गाइडेंस के अकॉर्डिंग थोड़े मतलब सेक्रीफाइसेस भी किए हैं और फैमिली फंक्शंस मिस किए हैं, फ्रेंड्स से नहीं मिले, पर it's all worth it। Around one lakh के अराउंड लोगों ने एग्ज़ाम्स दिए हैं और जिन्होंने पास हुए हैं, इलेवन थाउजेंड स्टूडेंट्स जो हैं वो सीए बने थे और उसमें मेरा ऑल इंडिया रैंक टेन आया। सोचा तो नहीं था, मतलब था कि अगर आ गया तो फोर्टीज़ में आ जाएगा, पर टेन टॉप टेन की तो बिल्कुल उम्मीद नहीं थी। जॉब की तरफ ही जाऊंगी, अपने कैंपस प्लेसमेंट्स होती हैं उसमें अप्लाई करूंगी और अगर वहाँ पे मेरे को बेटर अपॉर्चुनिटी मिली तो वो ग्रैब करूँगी। हमें काफ़ी आती हैं, मतलब I T C है, रिलायंस है, फिर अपनी पावर फाइनेंस है, इंडियन ऑयल है, तो ये सारी कंपनीज हैं जो अच्छे ऑफर देती हैं। मतलब लास्ट में तो ऐसा हो गया था कि सिर्फ खाना खाने के लिए ही फैमिली के साथ होता था, बाकी सारा दिन तो स्टडीज़ ही चलती थी। गाइडलाइन मेरे को पूरी फैमिली ने पूरा सपोर्ट किया, पापा, मम्मा, दादी, दादाजी, मेरे बुआ, मेरे सारे मतलब नानी, सभी ने बहुत सपोर्ट किया।
ਆਈਡੀਅਲ ਕੌਣ?
पापा।
उनको देख के फिर?
हाँ जी।
ਸੋਚਣਾ ਨਹੀਂ, ਮੇਰੇ ਕੋਲ ਤਾਂ ਵਰਡਸ ਨਹੀਂ ਹੈ ਆਪਣੀ ਖੁਸ਼ੀ ਔਰ ਆਪਣੀ ਪ੍ਰਾਈਡ ਐਕਸਪ੍ਰੈਸ ਕਰਨ ਲਈ। I am speechless. ਬਾਕੀ ਤੁਹਾਨੂੰ ਕੈਰੀਅਰ ਲਈ, ਫਰਦਰ ਕੈਰੀਅਰ ਲਈ ਮੇਰੀਆਂ ਸ਼ੁਭਕਾਮਨਾਵਾਂ ਨਾਲ ਹੈ। ਉਦੋਂ ਸਿਰਫ ਪ੍ਰਾਈਡ ਔਰ ਪ੍ਰਾਈਡ, ਬਾਕੀ ਉੱਪਰ ਵਾਲੇ ਦਾ ਮੈਂ ਸ਼ੁਕਰਗੁਜ਼ਾਰ ਜਿਹਨੇ ਇਹਦੀ ਮਿਹਨਤ ਸਫਲ ਕਰਾਈ। ਸਾਡੇ ਕੋਲੋਂ ਵੀ ਬੱਚੇ ਬਹੁਤ ਸਿੱਖਣ ਆਉਂਦੇ ਆ, ਲੇਕਿਨ ਅੱਗਿਓਂ ਬੱਚੇ ਤੇ ਹੀ ਡਿਪੈਂਡ ਕਰਦਾ ਕਿ ਉਹਨੇ ਸਾਡੇ ਕੋਲੋਂ ਕੀ ਕੀ ਗ੍ਰੈਬ ਕਰਨਾ। ਮੇਰੇ ਕੋਲ ਦੋ ਸਾਲ ਇਹਨੇ ਟ੍ਰੇਨਿੰਗ ਕੀਤੀ, ਉਹਦੇ ਵਿੱਚ ਹੀ ਮੈਨੂੰ ਲੱਗਦਾ ਸੀ ਕਿ ਇਹ ਟੌਪ ਪੰਜਾਹ 'ਚ ਆ ਸਕਦੀ, ਲੇਕਿਨ ਟੌਪ ਦਸ 'ਚ ਆ ਸਕਦੀ ਹੈ, ਮੈਂ ਨਹੀਂ ਸੀ ਸੋਚਿਆ।
ਇੱਕ ਟੀਚਰ ਵਾਂਗੂ ਟਰੀਟ ਕੀਤਾ ਕਿ ਇੱਕ ਫਾਦਰ ਵਾਂਗੂ?
ਆਫਿਸ 'ਚ ਟੀਚਰ ਵਕਨ, ਘਰ ਫਾਦਰ। ਸਾਥ ਸਾਰਿਆਂ ਦਾ ਹੀ ਮਿਲਦਾ, ਪਰਿਵਾਰ ਦੇ ਵੀ ਚਾਹੀਦੀ ਹੈ। ਬਾਹਰੋਂ ਹੁਣ ਇਸ ਵੇਲੇ ਉਹ ਤੀਸਰੇ ਸਾਲ ਦੀ ਟ੍ਰੇਨਿੰਗ ਬਾਹਰੋਂ ਕਰ ਰਹੀ ਹੈ, ਉੱਥੇ ਵੀ ਇਹਨੂੰ ਕਾਫੀ ਨੌਲੇਜ ਦਿੱਤੀ ਜਾ ਰਹੀ। ਮਲਟੀਨੈਸ਼ਨਲ ਕੰਪਨੀ 'ਚ ਹੈ ਮੋਹਾਲੀ, ਉੱਥੋਂ ਦੀ ਨੌਲੇਜ ਵੀ ਕੰਮ ਆਈ ਹੈ, ਘਰਦਿਆਂ ਦਾ ਸਾਥ ਵੀ ਹੈ ਤੇ ਆਲ ਰਾਊਂਡ ਪਰਫਾਰਮੈਂਸ, ਆਲ ਰਾਊਂਡ ਸਾਥ ਚਾਹੀਦਾ। ਮੈਂ ਵੀ ਐਸੇ ਸਟੇਜ ਤੋਂ ਨਿਕਲ ਚੁੱਕਾ, ਮੇਰੇ ਲਈ ਕੋਈ ਨਵੀਂ ਚੀਜ਼ ਨਹੀਂ ਸੀ। ਮੈਂ ਵੀ ਸੀਏ ਜਦੋਂ ਕਰਦਾ ਸੀ, ਮੈਂ ਸਾਰੇ ਵਿਆਹ ਸ਼ਾਦੀਆਂ ਸਾਰੇ ਛੱਡੇ ਸੀ।
ਚਲੋ, ਉਹ ਠੀਕ ਹੈ, ਕੋਈ ਗੱਲ।
ਨੋ ਪ੍ਰੋਬਲਮ, ਵਧੀਆ ਗੱਲ ਹੈ, ਬੱਚੇ ਦੀ ਡੈਡੀਕੇਸ਼ਨ ਹੋਣੀ ਚਾਹੀਦੀ ਹੈ।
ਪੜ੍ਹਾਈ ਕਰਨਾ।
ਸ਼ੈਲੀ ਸੇਠ। ਉਹ ਤਾਂ ਮਤਲਬ ਕਿ ਉਹੀ ਜਿਹੜੀ ਗੱਲ ਹੈ ਕਿ ਵਰਡਸ ਹੀ ਨਹੀਂ ਹੈਗੇ ਕਿ ਜਦੋਂ ਇਸ ਚੀਜ਼ ਦਾ ਸਾਨੂੰ ਪਤਾ ਲੱਗਾ ਇੱਕਦਮ। ਪਹਿਲੇ ਤੇ ਕਾਫੀ ਅਸੀਂ ਸੀ ਪਤਾ ਨਹੀਂ ਕੀ ਰਿਜ਼ਲਟ ਆਣਾ, ਪਾਸ ਦਾ ਤੇ ਉਮੀਦ ਸੀ, ਰੈਂਕ ਦੀ ਵੀ ਉਮੀਦ ਸੀ, ਲੇਕਿਨ ਟੈਂਥ ਆਏਗਾ ਇਸ ਰੈਂਕ ਦੀ ਉਮੀਦ ਜਿਹੜੀ, ਜਦੋਂ ਇਹ ਪਤਾ ਲੱਗਾ, ਕੋਈ ਵਰਡਸ ਨਹੀਂ ਸੀ। ਸਭ ਤੋਂ ਪਹਿਲਾਂ ਤਾਂ ਭਗਵਾਨ ਦਾ thanks ਜਿਨ੍ਹਾਂ ਨੇ ਇਹ ਸਾਨੂੰ ਚੀਜ਼ ਦਿੱਤੀ ਹੈ ਔਰ ਉਹਨਾਂ ਦੇ ਅਹ, ਭਗਵਾਨ ਦੇ ਨਾਲ ਹੀ ਇਹ ਸਭ ਕੁਝ ਹੁੰਦਾ ਹੈ। ਬੜਾ ਇਹਨੂੰ ਵਿੱਚ ਕਹਿੰਦੀ ਸੀ, ਥੋੜਾ ਉੱਠ ਜਾਇਆ ਕਰ, ਥੋੜਾ ਕਰ ਦੋ, ਨਹੀਂ, मुझे करने दो, मुझे पता है क्या करना है। तो ਫਿਰ ਮੈਂ ਠੀਕ ਹੈ, ਜਿਸ ਤਰ੍ਹਾਂ ਉਹਦੀ ਸਟੱਡੀਜ਼ ਹੈ। ਅੱਜ ਲੱਗਦਾ ਕਿ ਬੱਚੇ ਦਾ ਡ੍ਰੀਮ ਹੈ। ਅੱਜ ਕੱਲ੍ਹ ਬੇਟੀਆਂ ਔਰ ਬੇਟੇ 'ਚ ਕੋਈ ਫਰਕ ਨਹੀਂ ਹੈਗਾ। ਅੱਜ ਕੱਲ੍ਹ ਮੈਨੂੰ ਇਹ ਚੀਜ਼ ਬਹੁਤ ਜ਼ਿਆਦਾ ਮਹਿਸੂਸ ਹੋਈ ਕਿ ਬੇਟੀਆਂ ਔਰ ਬੇਟੇ 'ਚ ਜੋ ਬੇਟੇ ਨਹੀਂ ਕਰ ਸਕਦੇ, ਬੇਟੀ ਨੇ ਸਾਡਾ ਸਿਰ ਇੰਨਾ ਉੱਚਾ ਕੀਤਾ, ਇੰਨਾ ਸਾਡਾ ਨਾਮ ਰੋਸ਼ਨ ਕੀਤਾ, ਫਾਦਰ ਦੇ ਉਹਦੇ ਵਿੱਚ ਹੋਣ ਦੇ ਵਿੱਚ ਇੰਨਾ ਉਹਨੂੰ ਕੀਤਾ, ਤੇ ਬੇਟੇ ਨੇ ਹੋਰ ਕੀ ਕਰ ਲੈਣਾ ਸੀ? ਇਸ ਚੀਜ਼ ਦਾ ਮੈਨੂੰ ਕੋਈ ਗਿਲਾ ਨਹੀਂ, ਕੋਈ ਦੁੱਖ ਨਹੀਂ ਹੈਗਾ। ਮੈਨੂੰ ਖੁਸ਼ੀ ਹੈ ਕਿ ਮੇਰੀ ਬੇਟੀ ਜਿਹੜੀ ਹੈ ਇੰਨੀ ਇੰਟੈਲੀਜੈਂਟ ਨਿਕਲੀ ਹੈ ਔਰ ਇੰਨਾ ਇਹਨੇ ਸਾਡਾ ਉਹ ਕੀਤਾ।